ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤਪ੍ਰੀਤ ਵਲੌਗ ਚੈਨਲ ਤੇ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸੀਗੀ ਮੇਰੀ ਪਹਿਲੀ ਰਸੋਈ। ਉਹਦੇ ਲਈ ਮੈਂ ਪਹਿਲਾਂ ਆਪਣੇ ਗੈਸ ਦੇ ਉੱਪਰ ਫਲਾਵਰਸ ਰੱਖ ਰਹੀ ਸੀਗੀ। ਬਹੁਤ ਆਰਾਮ ਆਰਾਮ ਨਾਲ ਲੱਗੀ ਹੋਈ ਸੀਗੀ, ਪੂਰੀਆਂ ਰੀਝਾਂ ਲਾ ਰਹੀ ਸੀਗੀ ਮੈਂ ਗੈਸ ਦੇ ਉੱਪਰ ਫਲਾਵਰ ਰੱਖ ਰੱਖ ਕੇ। ਪੂਰਾ ਸੋਹਣਾ ਮੈਂ ਡੈਕੋਰੇਟ ਕਰਨਾ ਸੀਗਾ ਆਪਣੇ ਗੈਸ ਦਾ। ਮੇਰੀ ਇਹ ਰੀਝ ਬਹੁਤ ਟਾਈਮ ਤੋਂ ਸੀਗੀ ਕਿ ਜਦ ਮੇਰੀ ਮੈਰਿਜ ਹੋਊਗੀ ਤਾਂ ਮੈਂ ਆਪਣੇ ਗੈ ਫਸਟ ਰਸੋਈ 'ਤੇ ਮੈਂ ਆਪਣੀ ਗੈਸ ਨੂੰ ਐਵੇਂ ਹੀ ਡੈਕੋਰੇਟ ਕਰੂੰਗੀ। ਡੈਕੋਰੇਟ ਕਰਕੇ ਉਸ ਤੋਂ ਬਾਅਦ ਹੀ ਮੈਂ ਕੁਛ ਬਣਾਉਂਗੀ। ਅਤੇ ਮੈਂ ਫਲਾਵਰ ਸੀਗਾ ਬਿਲਕੁਲ ਆਰਾਮ ਆਰਾਮ ਨਾਲ ਗੈਸ ਦੇ ਉੱਪਰ ਪੂਰੀ ਸੋਹਣੀ ਡੈਕੋਰੇਸ਼ਨ ਕਰ ਲਈ। ਅਤੇ ਡੈਕੋਰੇਸ਼ਨ ਕਰਨ ਤੋਂ ਬਾਅਦ ਮੈਂ ਫਿਰ ਅੱਜ ਬਣਾਉਣਾ ਸੀਗਾ ਬੇਸਣ ਦਾ ਹਲਵਾ। ਬੇਸਣ ਦਾ ਹਲਵਾ ਬਣਾਉਣ ਲਈ ਮੈਨੂੰ ਚਾਹੀਦਾ ਸੀਗਾ ਚੀਨੀ, ਘੀ, ਬਦਾਮ, ਬੇਸਣ, ਪਾਣੀ, ਹਰ ਇੱਕ ਕੜਾਹੀ। ਮੇਰੀ ਹੋ ਗਈ ਡੈਕੋਰੇਸ਼ਨ ਡਨ। ਉਸ ਤੋਂ ਬਾਅਦ ਸੀ ਚੀਨੀ, ਦੇਸੀ ਘੀ, ਬਦਾਮ ਅਤੇ ਬੇਸਣ ਅਤੇ ਇੱਕ ਪਾਣੀ। ਇਹ ਸੀਗੇ ਮੇਰੇ ਇਨਗਰੀਡੀਐਂਟਸ। ਮੈਂ ਰੱਖੀ ਸਭ ਤੋਂ ਪਹਿਲਾਂ ਕੜਾਹੀ। ਕੜਾਹੀ 'ਚ ਪਾਇਆ ਮੈਂ ਦੇਸੀ ਘੀ। ਦੇਸੀ ਘੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੋਣ ਦਿੱਤਾ ਮੈਂ ਗਰਮ। ਜਦ ਹੋ ਗਿਆ ਇਹ ਗਰਮ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਣਾ ਸੀਗਾ ਬੇਸਣ। ਅਤੇ ਬੇਸਣ ਨੂੰ ਫਿਰ ਚੰਗੀ ਤਰ੍ਹਾਂ ਭੁੰਨਣਾ ਸੀ। ਪਾ ਲਿਆ ਮੈਂ ਦੇਸੀ ਘੀ ਇਹਦੇ 'ਚ। ਹੁਣ ਇਸ ਤੋਂ ਬਾਅਦ ਮੈਂ ਪਾਉਂਗੀ ਇਹਦੇ 'ਚ ਬੇਸਣ। ਇੱਕ ਕੌਲੀ ਬੇਸਣ ਦੀ ਲਈ ਸੀਗੀ ਮੈਂ ਕੜਾਹ ਬਣਾਉਣ ਲਈ। ਮੈਂ ਅਰਦਾਸ ਵੀ ਕੀਤੀ ਕਿ ਮੇਰਾ ਯੰਮੀ ਯੰਮੀ ਬਣੇ, ਸਭ ਟੇਸਟੀ ਟੇਸਟੀ ਲੱਗੇ ਸਾਰਿਆਂ ਨੂੰ। ਗਰਮ ਹੋ ਗਿਆ ਸੀਗਾ ਮੇਰਾ ਘੀ, ਫਿਰ ਮੈਂ ਇਹਦੇ ਵਿੱਚ ਪਾਤਾ ਬੇਸਣ। ਚੰਗੀ ਤਰ੍ਹਾਂ ਮੈਂ ਇਹਨੂੰ ਮਿਕਸ ਕੀਤਾ। ਮਿਕਸ ਕਰਦੀ ਰਹੀ, ਕਰਦੀ ਰਹੀ। ਇਹਨੂੰ ਹਲਕਾ ਬਰਾਊਨ ਕਰਨਾ ਸੀਗਾ ਮਿਕਸ ਕਰਕੇ ਨਾ। ਜਦ ਹਲਕਾ ਬਰਾਊਨ ਹੋਊਗਾ ਨਾ, ਉਸ ਤੋਂ ਬਾਅਦ ਮੈਂ ਇਹਦੇ 'ਚ ਪਾਣੀ ਸੀਗੀ ਚੀਨੀ। ਚੰਗੀ ਤਰ੍ਹਾਂ ਮਿਕਸ ਕਰ ਰਹੀ ਸੀਗੀ ਮੈਂ ਆਪਣੇ ਬੇਸਣ ਨੂੰ। ਕਰਕੇ ਨਾ ਮਿਕਸ, ਜਦ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਬਰਾਊਨ ਹੋਣ ਲੱਗ ਗਿਆ, ਫਿਰ ਇਹਦੇ ਵਿੱਚ ਮੈਂ ਪਾਉਂਗੀ, ਇਹਦੇ ਵਿੱਚ ਚੀਨੀ ਪਾ ਦੇਣੀ ਆ ਮੈਂ। ਬਸ ਥੋੜ੍ਹੀ ਜਿਹੀ ਹੋਰ ਵੇਟ ਕਰਨੀ ਪਊਗੀ। ਮੈਂ ਹੁਣ ਇਹਦੇ ਵਿੱਚ ਪਾਉਂਗੀ ਚੀਨੀ। ਹਿਲਾਉਣਾ ਪੈਂਦਾ। ਹੁਣ ਇਹਦਾ ਕਲਰ ਚੇਂਜ ਹੋ ਗਿਆ ਸੀਗਾ, ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ ਸੀ। ਇਹਦੇ ਵਿੱਚ ਪਾਤੀ ਮੈਂ ਚੀਨੀ। ਚੀਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ। ਥੋੜ੍ਹੀ ਦੇਰ ਲਈ ਹਿਲਾਉਂਦੀ ਰਹੀ, ਹਿਲਾਉਂਦੀ ਰਹੀ ਐਵੇਂ। ਤਾਂ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਣੀ ਐਡ ਕਰੂੰਗੀ, ਥੋੜ੍ਹਾ ਜਿਹਾ ਮਿਕਸ ਕਰਕੇ ਇਹਨੂੰ।
ਹੋ ਗਿਆ ਮਿਕਸ। ਹੁਣ ਮੈਂ ਇਹਦੇ ਵਿੱਚ ਕਰਨਾ ਪਾਣੀ ਐਡ। ਪਾਣੀ ਐਡ ਹੋ ਗਿਆ, ਇਹ ਬਣ ਗਿਆ ਸੀਗਾ ਕੜਾਹ। ਇਹਦੇ 'ਚ ਪਾਏ ਸੀਗੇ ਹੁਣ ਮੈਂ ਕਾਜੂ ਬਦਾਮ। ਕਾਜੂ ਬਦਾਮ ਪਾ ਕੇ ਫਿਰ ਮੈਂ ਸਰਵ ਕਰਨੇ ਸੀਗੇ। ਮੈਂ ਲਈਆਂ ਕੌਲੀਆਂ ਸਰਵ ਕਰਨ ਲਈ ਅਤੇ ਇਹਨਾਂ 'ਚ ਮੈਂ ਪਾ ਤਾ ਕੜਾਹ। ਕਰਨ ਲਈ ਮੈਂ ਪਾ ਰਹੀ ਸੀਗੀ, ਥੋੜ੍ਹਾ ਥੋੜ੍ਹਾ ਮੈਂ ਪਾਇਆ ਕਿਉਂਕਿ ਸਾਰੇ ਜ਼ਿਆਦਾ ਮਿੱਠਾ ਨਹੀਂ ਖਾਂਦੇ ਹੈਗੇ, ਥੋੜ੍ਹਾ ਥੋੜ੍ਹਾ ਖਾਂਦੇ ਨੇ ਬਿਲਕੁਲ। ਅਤੇ ਫਿਰ ਮੈਂ ਚੰ ਪਾ ਤਾ ਸਾਰੀਆਂ ਕਟੋਰੀਆਂ 'ਚ। ਬਹੁਤ ਹੀ ਯੰਮੀ ਬਣਿਆ ਸੀਗਾ ਇਹ ਕੜਾਹ, ਮੈਂ ਖੁਦ ਵੀ ਖਾਧਾ, ਬਹੁਤ ਟੇਸਟੀ ਸੀ। ਕਲਰ ਦੇਖੋ, ਤੁਹਾਨੂੰ ਕਲਰ ਤੋਂ ਖੁਦ ਪਤਾ ਲੱਗੂਗਾ ਵੀ ਕਿੰਨਾ ਟੇਸਟੀ ਬਣਿਆ ਹੋਣਾ ਇਹ। ਬਹੁਤ ਟੇਸਟੀ ਬਣਿਆ ਸੀਗਾ। ਮੈਂ ਸਾਰੀਆਂ ਕੌਲੀਆਂ 'ਚ ਸਰਵ ਕਰਤਾ ਇਹ। ਸਰਵ ਕਰਕੇ ਫਿਰ ਮੈਂ ਹੁਣ ਦੇਣਾ ਸੀਗਾ ਮੰਮੀ ਹੁਣਾਂ ਨੂੰ। ਮੈਂ ਲੈ ਕੇ ਗਈ, ਬਣ ਗਿਆ ਮੇਰਾ। ਮੈਂ ਸਰਵ ਕੀਤਾ ਡੈਡੀ ਜੀ ਨੂੰ ਸਭ ਤੋਂ ਪਹਿਲਾਂ।
ਕਿੰਨੇ ਪੈਸੇ ਬਣ ਗਏ?
ਛੇ ਸੌ ਰੁਪਇਆ।
ਮੇਰੇ ਤੋਂ ਤਾਂ ਨੀ ਲੋੜ ਸ਼ਗਨ ਦੀ।
ਦੇ ਦੋ।
ਜਾਹੀ ਕਿੰਨੇ ਪੈਸੇ ਬਣੇ?
ਦੇ ਦੋ।
ਪੈਸੇ ਤਾਂ ਦਿਖਾ ਕਿੰਨੇ ਬਣੇ ਆ। ਲੈ ਫੜ, ਰੱਖ ਲੈ ਮੇਰੇ ਕੰਨੀ।
ਦੋ ਤੁਸੀਂ ਵੀ, ਇਹ ਤਾਂ ਮੇਰੇ ਹੀ ਸੀਗੇ।
ਲੈ ਤੀਹ ਰੁਪਏ ਆ। ਖੜ ਜਾ, ਪੰਜ ਹੋਰ ਆ ਲੈ, ਪੈਂਤੀ ਰੁਪਏ।
ਪੈਂਤੀ।
ਬਹੁਤ ਹੈ।